ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਵਿਚਕਾਰ ਜਿੱਥੇ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ, ਜਿੱਥੇ pakistan ਦੇ ਲੋਕਾਂ ਨੂੰ ਭਾਰਤ ਛੱਡ ਕੇ ਜਾਣ ਦੇ ਲਈ ਸਾਫ਼ ਤੌਰ ਤੇ ਸਖਤ ਆਦੇਸ਼ ਕੇਂਦਰ ਸਰਕਾਰ ਦੇ ਵੱਲੋਂ ਦੇ ਦਿੱਤੇ ਗਏ ਨੇ, ਜਿਸ ਦੇ ਮੁਤਾਬਕ ਹੁਣ ਉਹ ਲੋਕ pakistan ਦੇ ਲਈ ਰਵਾਨਾ ਹੋ ਰਹੇ ਨੇ। ਪਰ ਇਸ ਸਭ ਦੇ ਵਿਚਾਲੇ ਕੁਝ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਨੇ ਹਰ ਇੱਕ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਹ ਵਿਛੋੜੇ ਦੀਆਂ ਤਸਵੀਰਾਂ ਨੇ, ਜਿਸ ਨੂੰ ਵੇਖ ਕੇ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲੋਕ ਕਿਸ ਮਾਹੌਲ ਦੇ ਵਿੱਚੋਂ ਦੀ, ਕਿਸ ਤਣਾਅ ਦੇ ਵਿੱਚੋਂ ਦੀ ਲੰਘ ਰਹੇ ਨੇ। ਅੰਮ੍ਰਿਤਸਰ ਦੇ ਅਟਾਰੀ ਬਾਰਡਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਮਾਂ ਧਾਹਾਂ ਮਾਰ-ਮਾਰ ਕੇ ਰੋਂਦੀ ਦਿਖਾਈ ਦੇ ਰਹੀ ਹੈ। ਉਸ ਬੱਚੇ ਦੀ ਮਾਂ ਨੂੰ pakistan ਦੇ ਲਈ ਭੇਜਿਆ ਜਾ ਰਿਹਾ ਹੈ, ਪਰ ਉਸ ਦਾ 1 ਸਾਲ ਦਾ ਬੱਚਾ ਭਾਰਤ ਦੇ ਵਿੱਚ ਹੀ ਰਹੇਗਾ। ਉਸ 1 ਸਾਲ ਦੇ ਬੱਚੇ ਨੂੰ ਆਪਣੀ ਮਾਤਾ ਦੇ ਨਾਲ pakistan ਜਾਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ, ਜਿਸ ਕਰਕੇ ਉਹ ਮਾਂ ਰੋਂਦੀ ਵਿਲਕਦੀ ਕਹਿ ਰਹੀ ਹੈ ਕਿ ਮੈਂ ਆਪਣੇ ਬੱਚੇ ਨੂੰ ਛੱਡ ਕੇ ਨਹੀਂ ਜਾਣਾ, ਜਾਂ ਤਾਂ ਬੱਚੇ ਨੂੰ ਮੇਰੇ ਨਾਲ ਭੇਜ ਦਿਓ ਜਾਂ ਫਿਰ ਮੈਨੂੰ ਵੀ ਆਪਣੇ ਬੱਚੇ ਦੇ ਨਾਲ ਭਾਰਤ ਵਿੱਚ ਰਹਿਣ ਦਿਓ। ਤੇ ਉੱਥੇ ਹੀ ਆਰਮੀ ਅਫਸਰਾਂ ਦੇ ਵੱਲੋਂ ਉਸ ਮਾਤਾ ਨੂੰ ਸਮਝਾਇਆ ਵੀ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਤੁਹਾਡਾ ਬੱਚਾ ਬਾਅਦ ਦੇ ਵਿੱਚ ਆ ਜਾਵੇਗਾ, ਪਰ ਹੁਣ ਤੁਹਾਨੂੰ pakistan ਜਾਣਾ ਪਵੇਗਾ ਕਿਉਂਕਿ ਸਖਤ ਹੁਕਮ ਹੋਏ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਬੱਚੇ ਤੋਂ ਮਾਂ ਵਿਛੜ ਰਹੀ ਹੈ, ਰੋਂਦੀ ਵਿਲਕਦੀ ਆਪਣੇ ਬੱਚੇ ਨੂੰ ਨਾਲ ਲੈ ਕੇ ਜਾਣ ਦੀ ਗੁਹਾਰ ਵੀ ਉਹਨਾਂ ਆਰਮੀ ਅਫਸਰਾਂ ਸਾਹਮਣੇ ਲਗਾ ਰਹੀ ਹੈ, ਜਦਕਿ ਉਸ ਦਾ ਪਤੀ ਕਹਿ ਰਿਹਾ ਹੈ ਕਿ 15-20 ਦਿਨ ਬਾਅਦ ਉਹ ਆਪਣੇ ਬੱਚੇ ਨੂੰ ਲੈ ਕੇ pakistan ਦੇ ਲਈ ਆ ਜਾਵੇਗਾ, ਪਰ ਤੁਸੀਂ ਇਸ ਵੇਲੇ pakistan ਦੇ ਲਈ ਰਵਾਨਾ ਹੋਵੋ। ਪਰ ਤਸਵੀਰਾਂ ਬੇਹੱਦ ਭਾਵੁਕ ਕਰ ਰਹੀਆਂ ਨੇ। ਔਰਤ ਪ੍ਰੈਗਨੈਂਟ ਵੀ ਹੈ ਤੇ ਇਸ ਹਾਲਤ ਦੇ ਵਿੱਚ ਇਸ ਔਰਤ ਨੂੰ pakistan ਦੇ ਲਈ ਭੇਜਿਆ ਜਾ ਰਿਹਾ ਹੈ। ਇਹ ਇਕੱਲੀ ਤਸਵੀਰ ਨਹੀਂ ਹੈ, ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਜਿਸ ਦੇ ਵਿੱਚ ਪ੍ਰੈਗਨੈਂਟ ਔਰਤਾਂ ਸੀ ਜਿਹੜੀਆਂ ਧਾਹਾਂ ਮਾਰ-ਮਾਰ ਕੇ ਰੋ ਰਹੀਆਂ ਸੀ, ਜਿਹੜੀਆਂ ਕਹਿ ਰਹੀਆਂ ਸੀ ਕਿ ਅਸੀਂ ਆਪਣੇ ਪਰਿਵਾਰ ਦੇ ਨਾਲ ਹੀ pakistan ਜਾਵਾਂਗੇ, ਕਿਉਂਕਿ ਉਹਨਾਂ ਨੂੰ pakistan ਦਾ ਵੀਜ਼ਾ ਮਿਲ ਗਿਆ ਸੀ, ਜਦਕਿ ਉਹਨਾਂ ਦੇ ਬੱਚਿਆਂ ਨੂੰ, ਚਾਹੇ ਉਹ 9 ਮਹੀਨੇ ਦਾ ਬੱਚਾ ਹੈ ਚਾਹੇ ਉਸ ਤੋਂ ਵੀ ਛੋਟਾ ਬੱਚਾ ਹੈ, ਉਹ ਭਾਰਤ ਦੇ ਵਿੱਚ ਰਹਿ ਗਏ ਨੇ। ਅੱਧਾ ਪਰਿਵਾਰ pakistan ਦੇ ਲਈ ਚਲਾ ਗਿਆ ਤੇ ਅੱਧਾ ਭਾਰਤ ਦੇ ਵਿੱਚ ਹੀ ਰਹਿ ਗਿਆ। ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਆਪਣੇ ਪਰਿਵਾਰ ਦੇ ਨਾਲ ਜਾਂ ਤਾਂ pakistan ਦੇ ਵਿੱਚ ਰਹਾਂਗੇ ਜਾਂ ਫਿਰ ਅਸੀਂ ਭਾਰਤ ਦੇ ਵਿੱਚ ਰਹਾਂਗੇ, ਪਰ ਅਜਿਹਾ ਨਹੀਂ ਹੋਣ ਦਿੱਤਾ ਜਾ ਰਿਹਾ। ਜਿਨ੍ਹਾਂ ਨੂੰ pakistan ਦਾ ਵੀਜ਼ਾ ਮਿਲ ਗਿਆ ਉਹਨਾਂ ਨੂੰ pakistan ਜਾਣ ਦੇ ਲਈ ਕਹਿ ਦਿੱਤਾ ਗਿਆ, ਪਰ ਅੱਧੇ ਮੈਂਬਰ ਜਿਨ੍ਹਾਂ ਦਾ ਵੀਜ਼ਾ ਅਜੇ ਨਹੀਂ ਆਇਆ ਉਹ ਅਜੇ ਭਾਰਤ ਦੇ ਵਿੱਚ ਹੀ ਰਹਿਣਗੇ। ਇਹਨਾਂ 'ਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਮਾਹੌਲ ਅਟਾਰੀ ਬਾਰਡਰ ਤੇ ਤਣਾਅਪੂਰਨ ਬਣਿਆ ਹੋਇਆ ਹੈ। ਅਜਿਹੇ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਆਪਣੇ ਨਾਲਦਿਆਂ ਨੂੰ, ਪਰਿਵਾਰਕ ਮੈਂਬਰਾਂ ਨੂੰ ਭਾਰਤ ਛੱਡ ਕੇ ਚਲੇ ਗਏ ਨੇ, ਜਾਂ ਕਿਸੇ ਦੀ ਪਤਨੀ pakistan ਚਲੇ ਗਈ, ਉਸ ਦਾ ਹਸਬੰਡ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਰਹਿ ਗਿਆ ਤੇ ਉੱਥੇ ਹੀ ਬੱਚੇ ਕਿਸੇ ਦੇ pakistan ਚਲੇ ਗਏ ਤੇ ਉਹਨਾਂ ਦੇ ਮਾਤਾ-ਪਿਤਾ ਭਾਰਤ ਦੇ ਵਿੱਚ ਹੀ ਰਹਿ ਗਏ। ਤਾਂ ਸਰਕਾਰ ਦੇ ਵੱਲੋਂ ਹੁਕਮ ਦਿੱਤੇ ਗਏ ਸੀ ਕਿ 48 ਘੰਟਿਆਂ ਦੇ ਅੰਦਰ ਅੰਦਰ ਭਾਰਤ ਛੱਡ ਕੇ pakistan ਦੇ ਲੋਕ ਆਪਣੇ ਦੇਸ਼ ਮੁਲਕ ਨੂੰ ਰਵਾਨਾ ਹੋ ਜਾਣ, ਤੇ ਇਸ ਦੇ ਵਿਚਕਾਰ ਹੀ ਅਜਿਹੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਦੱਸੀਏ ਕਿ ਪਹਿਲਗਾਮ ਦੇ ਵਿੱਚ ਜਦੋਂ ਹਮਲਾ ਹੋਇਆ ਸੀ ਉਸ ਤੋਂ ਬਾਅਦ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਲਗਾਤਾਰ ਇਹ ਕਿਹਾ ਜਾ ਰਿਹਾ ਹੈ, ਲੋਕਾਂ ਦੇ ਵੱਲੋਂ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ ਕਿ ਮਾਹੌਲ ਕਾਫੀ ਤਣਾਅਪੂਰਨ ਬਣਦਾ ਜਾ ਰਿਹਾ ਹੈ। 47 ਮੁੜ ਲੋਕ ਮਹਿਸੂਸ ਕਰ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ 1947 ਦੇ ਵਿੱਚ ਦੇਸ਼ ਦੀ ਵੰਡ ਹੋਈ ਸੀ, ਅੱਧੇ ਲੋਕ pakistan ਚਲੇ ਗਏ ਸੀ ਤੇ ਅੱਧੇ ਭਾਰਤ ਵਿੱਚ ਰਹਿ ਗਏ ਸੀ, ਤਾਂ ਲੋਕ ਮਹਿਸੂਸ ਕਰ ਰਹੇ ਨੇ ਕਿ ਉਹੀ ਦੌਰ ਮੁੜ ਤੋਂ ਅਸੀਂ ਫੀਲ ਕਰ ਰਹੇ ਹਾਂ, ਮਹਿਸੂਸ ਕਰ ਰਹੇ ਹਾਂ ਕਿ ਉਹੀ ਦੌਰ ਦੇ ਵਿੱਚ ਅਸੀਂ ਅੱਜ ਵੀ ਲੰਘ ਰਹੇ ਹਾਂ।
की बारी में पूछ लेना बस, मैं अलग अलग किसी को नहीं पूछ।
एक बार और एक बार और। हाँ मैम, क्या नाम है आपका?
मेरा नाम खालिदा है और मैं अपनी भाभी को छोड़ने
किसको छोड़ने आए आप?
रिक्वेस्ट क्या करी सर, उसको एम्बेसी ने वीजा लगा के दिया है।
आई थी और जो मेरा भतीजा है, मेरे भाई का बेटा, वो 1 साल का है, इंडियन पासपोर्ट कैरी करता है।
और जब ये वीजा लगा के दिया एम्बेसी ने,
उसकी वीजा है, हमने pakistan एम्बेसी से उसकी वीजा ली हुई है, लेकिन यहाँ पर आने के बाद वो ये कह रहे हैं कि बच्चे को यहीं छोड़ दो और माँ को भेज दो, तो ये तो पॉसिबल नहीं है।
तो ये परमिशन देंगे तो करने को तैयार है ना हमारी। चलो चलो, इनकी तबीयत थोड़ी सी दवाई। जी सर जी।
तो आप लोगों से यही अपील है कि प्लीज आप सरकार से बोलें कि इस तरह से मत करें।
उनकी सुबह की तबीयत ठीक है, मैं मानता हूँ आपकी बात सही है,
भाभी का पासपोर्ट पाकिस्तानी है?
जी, वो पाकिस्तानी है।
आप बोलेंगे।
ठीक।
यहाँ से कहाँ से हो?
आप 2 दिन हो गए इधर?
दिल्ली से। हम लोगों को यहाँ 2 दिन हो गए सर ख्वार होते हुए, पागल हो गए हम लोग धूप में
ठीक।
वाइफ को छोड़ना है
यहाँ वेट करते करते, और एंड टाइम पर भी यहाँ पर ये रिजल्ट दे रहे हैं कि बच्चा यहाँ रुकेगा, ये पॉसिबल नहीं है।
2022 में
बच्चा जाएगा तो माँ के साथ जाएगा, अदरवाइज माँ भी कहीं नहीं जाएगी।
वीजा चल रहा था, सब पेंडिंग था, सब कैंसिल।
ठीक है, इधर हाँ, दोबारा।